ਮੇਰੇ ਵੱਲੋਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ ਔਰ ਤੁਸੀਂ ਭਰਵਾਂ ਹੁੰਗਾਰਾ ਦਿਓਗੇ। ਔਰ ਤੁਹਾਡੇ ਅੱਗੇ ਇੱਕ ਬੇਨਤੀ ਕਰਦੀ ਹਾਂ, ਜਿਨ੍ਹਾਂ ਵੀ ਭੈਣਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੇ ਗੀਤ ਸੁਹਾਗ ਘੋੜੀਆਂ ਕਿਵੇਂ ਦੇ ਲੱਗਦੇ ਹਨ। ਔਰ ਕਮੈਂਟ ਕਰਕੇ ਅਗਰ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ, ਜਿਸ ਦੇ ਨਾਲ ਮੈਂ ਸੁਧਾਰ ਕਰ ਸਕਾਂ ਔਰ ਅੱਗੇ ਤੋਂ ਹੋਰ ਵਧੀਆ ਢੰਗ ਨਾਲ ਤੁਹਾਡੇ ਸਾਹਮਣੇ ਗੀਤ ਔਰ ਸੁਹਾਗ ਘੋੜੀਆਂ ਲੈ ਕੇ ਹਾਜ਼ਰ ਹੋਵਾਂ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਕਿਸੇ ਕੁੜੀ ਕਿਸੇ ਕੁੜੀ ਆਣ ਦੱਸਿਆ, ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ। ਕਿਸੇ ਕੁੜੀ ਕਿਸੇ ਕੁੜੀ ਆਣ ਦੱਸਿਆ, ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ। ਹੋ ਹੋ ਹੋ, ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ। ਸਹੁਰਾ ਜੀ ਤੂੰ ਨਾ ਰੋ ਜੀ, ਸਹੁਰਾ ਜੀ ਤੂੰ ਸਹੁਰਾ ਜੀ ਤੂੰ ਨਾ ਰੋ ਜੀ, ਪੇਕੇ ਜਾਊਂਗੀ ਤੇ ਸਾਕ ਲਿਆਉਂਗੀ। ਹੋ ਹੋ ਹੋ, ਪੇਕੇ ਜਾਊਂਗੀ ਤੇ ਸਾਕ ਲਿਆਉਂਗੀ। ਸਹੁਰਾ ਜੀ ਨੂੰ ਸਹੁਰਾ ਜੀ ਨੂੰ ਮੰਗ ਆਈਆਂ, ਮੂਹਰੇ ਮਹਿਲ ਤੇ ਪਿੱਪਲੀ ਨਿਸ਼ਾਨੀ। ਹੋ ਹੋ ਹੋ, ਮੂਹਰੇ ਮਹਿਲ ਤੇ ਪਿੱਪਲੀ ਨਿਸ਼ਾਨੀ। ਸਹੁਰਾ ਜੀ ਨੂੰ ਸਹੁਰਾ ਜੀ ਨੂੰ ਮੱਥਾ ਟੇਕਦੀ, ਹੱਥ ਫੜ ਲੱਡੂਆਂ ਦੀ ਥਾਲੀ। ਹੋ ਹੋ ਹੋ, ਹੱਥ ਫੜ ਲੱਡੂਆਂ ਦੀ ਥਾਲੀ। ਸਹੁਰਾ ਜੀ ਨੇ ਸਹੁਰਾ ਜੀ ਨੇ ਸੀਸ ਦਿੱਤੀ, ਨੂੰਹੇ ਸੱਤਾਂ ਨੀ ਪੁੱਤਾਂ ਦਾ ਮੂੰਹ ਧੋਵੇਂ। ਹੋ ਹੋ ਹੋ, ਨੂੰਹੇ ਸੱਤਾਂ ਨੀ ਪੁੱਤਾਂ ਦਾ ਮੂੰਹ ਧੋਵੇਂ। ਸੱਸੂ ਜੀ ਨੂੰ ਸੱਸੂ ਜੀ ਨੂੰ ਮੱਥਾ ਟੇਕਦੀ, ਹੱਥ ਫੜ ਕੇ ਫੁੱਲਾਂ ਦੀ ਥਾਲੀ। ਹੋ ਹੋ ਹੋ, ਹੱਥ ਫੜ ਕੇ ਫੁੱਲਾਂ ਦੀ ਥਾਲੀ। ਸੱਸੂ ਜੀ ਨੇ ਸੱਸੂ ਜੀ ਨੇ ਸੀਸ ਦਿੱਤੀ, ਨੂੰਹੇ ਜਾਏ ਨੀ ਜਹਾਨੋਂ ਖਾਲੀ। ਹੋ ਹੋ ਹੋ, ਨੂੰਹੇ ਜਾਏ ਨੀ ਜਹਾਨੋਂ ਖਾਲੀ। ਅੱਗੇ ਤਾਂ ਮੈਂ ਅੱਗੇ ਤਾਂ ਮੈਂ ਸਹੁਰਾ ਲੱਗਦਾ, ਹੁਣ ਲੱਗਦਾ ਧਰਮ ਦਾ ਜੀਜਾ। ਹੋ ਹੋ ਹੋ, ਹੁਣ ਲੱਗਦਾ ਧਰਮ ਦਾ ਜੀਜਾ। ਅੱਗੇ ਤਾਂ ਮੈਂ ਅੱਗੇ ਤਾਂ ਮੈਂ ਨੂੰਹ ਲੱਗਦੀ, ਹੁਣ ਲੱਗਦੀ ਧਰਮ ਦੀ ਸਾਲੀ। ਹੋ ਹੋ ਹੋ, ਹੁਣ ਲੱਗਦੀ ਧਰਮ ਦੀ ਸਾਲੀ। ਕਿਸੇ ਕੁੜੀ ਕਿਸੇ ਕੁੜੀ ਆਣ ਦੱਸਿਆ, ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ। ਹੋ ਹੋ ਹੋ, ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ।